ਕਿਸਾਨਾਂ ਤੋਂ ਗਵਾ ਚੁੱਕੀ ਹੈ ਪੰਜਾਬ ਦੀ ਸਰਕਾਰ ਆਪਣਾ ਵਿਸ਼ਵਾਸ ਇਸ ਲਈ ਪੰਜਾਬ ਦੇ ਕਿਸਾਨਾਂ ਮਜ਼ਾਤ ਨਾ ਕਰੇ ਸਰਕਾਰ ਰਜਿੰਦਰ ਕੌਰ ਪਠੱਲ ਨੇ ਮਾਨ ਸਰਕਾਰ ਨੂੰ ਕਿਹਾ ਹੈ ਇਲਜ਼ਾਮ ਲਾਇਆ ਕਿ ਸਰਕਾਰ ਭਰੋਸਾ ਗਵਾ ਚੁੱਕੀ ਹੈ ਉਹਨਾਂ ਖਾਸ ਕਰ ਕਿਸਾਨਾਂ ਦੇ ਮੁੱਦੇ ਤੇ ਮਾਨ ਸਰਕਾਰ ਨੂੰ ਕੋਸਿਆ ਕਿ ਆ ਕਿ ਆਪ ਸਰਕਾਰ ਕਿਸਾਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਨ ਚ ਕਾਮਯਾਬ ਨਹੀਂ ਹੋਈ ਇਸ ਦੌਰਾਨ ਉਹਨਾਂ ਸਰਕਾਰ ਨੂੰ ਉਸਦੇ तमाम ਵਾਅਦੇ ਵਿਗਨਾਈ ਕਿਸਾਨਾਂ ਤੋਂ ਗਵਾ ਚੁੱਕੀ ਹੈ ਪੰਜਾਬ ਦੀ ਸਰਕਾਰ ਆਪਣਾ ਵਿਸ਼ਵਾਸ ਕਿਉਂਕਿ ਡਾਇਵਰਸੀਫਿਕੇਸ਼ਨ ਦੀ ਗੱਲ ਇਹਨਾਂ ਨੂੰ ਲਾਈਟਲੀ ਲੈ ਕੇ ਪਿਛਲੀ ਵਾਰ ਵੀ ਕਿਹਾ ਸੀ ਮਾਨ ਸਰਕਾਰ ਨੇ ਭਗਵੰਤ ਸਿੰਘ ਮਾਨ ਜੀ ਨੇ ਆਪ ਦੀ ਸਰਕਾਰ ਨੇ ਕਿ ਅਸੀਂ ਇੱਥੇ ਮੂੰਗੀ ਦੇ ਉੱਪਰ ਤੁਹਾਨੂੰ ਅਸੀਂ ਕਰਾਂਗੇ ਆਪਣਾ ਅਡਜਸਟ ਕਰਾਂਗੇ ਫਾਈਨੈਂਸ਼ੀਅਲ ਹੈਲਪ ਕਰਾਂਗੇ ਤੁਹਾਨੂੰ ਸਬਸਿਡੀ ਦੇ ਰੂਪ 'ਚ ਕਰੀਏ ਕਿਸੇ ਰੂਪ ਵਿੱਚ ਵੀ ਕਰੀਏ ਲੇਕਿਨ ਉਹ ਕਹਿ ਕੇ ਬਾਅਦ ਦੇ ਵਿੱਚ ਰੋਂਦੇ ਹੋਏ ਕਿਸਾਨ ਮੂੰਗੀ ਚੱਕੀ ਫਿਰਦੇ ਰਹੇ ਕਿਤੇ ਵੀ ਇਹ ਪੰਜਾਬ ਦੀ ਆਪ ਸਰਕਾਰ ਨਾਲ ਲੱਭੀ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਲੱਭੇ ਇਸ ਕਰਕੇ ਜਿਹੜੇ ਸਾਡੇ ਕਿਸਾਨ ਮਜਦੂਰੀ ਕਰਕੇ ਮੁਸ਼ਕਲ ਨਾਲ ਆਪ ਸਾਰਾ ਟੱਬਰ ਲਾ ਕੇ ਇੱਕ ਆਪਣਾ ਅਨਾਜ ਪੈਦਾ ਕਰਕੇ ਪਰਿਵਾਰਾਂ ਦਾ ਆਪਣਿਆਂ ਦਾ ਟੇਪ ਪੇਟ ਪੂਰਾ ਕਰਦਾ ਉਹਨਾਂ ਲਈ ਬੜਾ ਜ਼ਰੂਰੀ ਹੈ ਇੱਕ ਤਾਂ ਇਹ ਸੈਂਕਲ ਤੋਂ ਦੇਖਣ ਕਿ ਕੀ ਜੇ ਉਹ ਆਪਣੀ ਆਪਣੀ ਫਸਲ ਨੂੰ ਬਦਲ ਕੇ ਦੂਜੀ ਫਸਲ ਲਾਉਂਦੇ ਆ ਉਹਦੇ ਤੇ ਉਹ ਸਾਰਾ ਉਹਨਾਂ ਦਾ ਖਰਚਾ ਪੂਰਾ ਹੁੰਦਾ ਹੈ ਨੰਬਰ 1 ਨੰਬਰ 2 ਆਪਣਾ ਵਿਸ਼ਵਾਸ ਕਿਵੇਂ ਪੈਦਾ ਕਰੂ ਸਰਕਾਰ ਕਿਉਂਕਿ ਸਰਕਾਰ ਨੇ ਤੱਕ ਕੇ ਕਿਹਾ ਸੀਗਾ ਜਦੋਂ ਨੁਕਸਾਨ ਹੋਇਆ ਪਾਰਸ਼ਾ ਨਾਲ ਕਿ ਅਸੀਂ ਸਾਰੇ ਮੁਆਵਜ਼ੇ ਦੇਵਾਂਗੇ ਅਸੀਂ ਗਦੌਰੀਆਂ ਤੋਂ ਵੀ ਪਹਿਲਾਂ ਦੇ ਦੇਵਾਂਗੇ ਅਸੀਂ ਮੁਰਗਿਆਂ ਦੇ ਬੱਕਰੀਆਂ ਦੇ ਸਾਰਿਆਂ ਦੇ ਪੈਸਾ ਦੇਵਾਂਗੇ ਲੇਕਿਨ ਕਿਸਾਨ ਰੋਂਦਾ ਹੋਇਆ ਫਿਰ ਦਿਖਾਈ ਦਿੱਤਾ ਜਦੋਂ ਕਿਸੇ ਥਾਂ ਤੇ ਅਸਲੀ ਫਸਲਾਂ ਦਾ ਮੁਆਵਜ਼ਾ ਵੀ ਨਾ ਮਿਲਿਆ ਇਸ ਲਈ ਪੰਜਾਬ ਦੇ ਕਿਸਾਨਾਂ ਨਾਲ ਮਜ਼ਾਕ ਨਾ ਕਰੇ ਸਰਕਾਰ ਔਰ ਇਸ ਮੁੱਦੇ ਨੂੰ ਬੜੀ ਗੰਭੀਰਤਾ ਨਾਲ ਲਵੇ ਅੱਜ ਚੁਣੌਤੀ ਹੈ ਅੱਜ ਪੂਰੀ ਤਰ੍ਹਾਂ ਨਾਲ ਲੀਗਲ ਤੌਰ ਤੇ ਇਹਦੀ ਲੀਗਲ ਗਾਰੰਟੀ ਦੇ ਕੇ ਕਿ ਪੈਸਾ ਜਮ੍ਹਾਂ ਇਸ ਤਰ੍ਹਾਂ ਪਹਿਲਾਂ ਕਿਸਾਨ ਦੇ ਖਰਚੇ ਵਿੱਚ ਅਸੀਂ ਕਰਾਂਗੇ ਖਾਤੇ ਵਿੱਚ ਪਾ ਦੇਵਾਂਗੇ ਉਹਦੇ ਖਰਚਿਆਂ ਨੂੰ ਦੇਖਦੇ ਹੋਏ ਕਰਾਂਗੇ ਜਿਹੜਾ ਜਿਹੜਾ ਕਿਸਾਨ ਕੰਮ ਕਰਨਾ ਚਾਹੁੰਦਾ ਹੈ ਪੈਸਾ ਪਹਿਲਾਂ ਉਹਨਾਂ ਕੋਲ ਜਾਵੇ ਤਾਂ ਕਿ ਉਹਨਾਂ ਦਾ ਯਕੀਨ ਮੱਜਿਆ ਜਾ ਸਕੇ ਔਰ ਇਹ ਵੀ ਕੋਸ਼ਿਸ਼ ਕਰਨ ਬੈਠ ਕੇ ਕਿਸਾਨਾਂ ਨਾਲ ਗੱਲ ਕਰਕੇ ਕਿ ਇੰਨੇ ਨਾਲ ਨਹੀਂ ਗੱਲ ਬਣਦੀ ਇਹਦਾ ਪੂਰੀ ਫਸਲ ਦਾ ਜਿੰਮੇ ਅੱਜ ਠੇਕੇ ਤੇ ਦਿੰਦੇ ਆ ਜੇ ਖਰਚੇ ਹੁੰਦੇ ਆ ਉਹਦੇ ਤੋਂ ਜੇ ਉਹ ਆਪਣਾ ਡਿਵਰਟ ਕਰ ਦੇ ਆਪਣੀ ਆਪਣੀ ਫਸਲ ਨੂੰ ਤਾਂ ਉਹਨਾਂ ਦਾ ਸਾਰਾ ਖਰਚਾ ਪੂਰਾ ਹੁੰਦਾ ਕਿ ਨਾ ਹੁੰਦਾ ਇਹ ਦੋਨੋਂ ਚੀਜ਼ਾਂ ਤੋਂ ਸਰਕਾਰ ਅੱਜ ਬਾਕੀ ਗੱਲਾਂ ਨੂੰ ਪਿੱਛੇ ਰੱਖ ਕੇ ਕਿਉਂਕਿ ਪਾਣੀ ਜੇ ਅਸੀਂ ਨਾ ਇਸ ਤਰ੍ਹਾਂ ਦਾ ਹੱਲ ਕੱਢ ਸਕੇ ਦਾ ਸਾਡੇ ਸਾਰਿਆਂ ਲਈ ਮਨੁੱਖਤਾ ਲਈ ਇਨਸਾਨਾਂ ਲਈ ਸਾਡੇ ਜੀਵਨ ਪੱਧਰ ਲਈ ਵੀ ਇੱਕ ਬਹੁਤ ਵੱਡੀ ਚੁਣੌਤੀ ਤੇ ਸਾਡੇ ਵਾਸਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਇਹਦਾ ਹੱਲ ਫੌਰੀ ਤੌਰ ਤੇ ਔਰ ਪ੍ਰੈਕਟੀਕਲੀ ਔਰ ਸ਼ਾਇਦ ਨਾਲ ਪੱਕੀ ਲੀਗਲ ਗਰੰਟੀ ਕੱਲੀਆਂ ਗਰੰਟੀਆਂ ਨਹੀਂ ਬਹੁਤ ਗਰੰਟੀਆਂ ਅੱਗੇ ਸਰਕਾਰ ਨੇ ਦਿੱਤੀਆਂ ਕੋਈ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਦੇ ਲੋਕਾਂ ਨਾਲ ਧੋਖਾ ਨਾ ਕਰਨ ਇਹਨੂੰ ਅੱਗੇ ਲੈ ਕੇ ਪੂਰਾ ਲੀਗਲ ਗਰੰਟੀ ਨਾਲ ਆਪਣਾ ਪਰਮ ਧਰਮ ਸਮਝ ਕੇ ਇਹਨੂੰ ਪੂਰਾ ਕਰਨ ਤਾਂ ਇਹ ਪਾਣੀ ਦੀ ਬਚਤ ਹੋ ਕੇ ਮੈਂ ਸਮਝਦੀਆਂ ਸਰਕਾਰ ਆਪਣਾ ਫਰਜ਼ ਪੂਰਾ ਕਰ ਸਕਦੀ ਹੈ।